ਹਰੇ ਭਰੇ ਜੰਗਲ ਵਿੱਚ ਇੱਕ ਦਰਖਤ ਉੱਤੇ ਚਿੜੀ ਤੇ ਨਾਲ ਦੇ ਦਰਖਤ ਉੱਤੇ ਤੋਤਾ ਰਹਿੰਦਾ ਸੀ। ਅਚਾਨਕ ਹੀ ਉਹਨਾਂ ਨੇ ਇੱਕ ਚੇਤਾਵਨੀ ਸੁਣੀ ਕਿ ਇੱਕ ਬਹੁਤ ਵੱਡਾ ਤੂਫਾਨ ਉਹਨਾਂ ਦੇ ਜੰਗਲ ਵੱਲ ਵਧ ਰਿਹਾ ਹੈ। ਚਿੜੀ ਨੇ ਕੁਝ ਚਿਰ ਸੋਚਿਆ ਤੇ ਫਿਰ ਸਿਆਣਪ ਵਰਤ ਕੇ ਆਪਣੇ ਆਲ੍ਹਣੇ ਨੂੰ ਵਾਧੂ ਟਾਹਣੀਆਂ ਤੇ ਪੱਤਿਆਂ ਨਾਲ ਮਜ਼ਬੂਤ ਕਰਨ ਦਾ ਫੈਸਲਾ ਕੀਤਾ। ਉਸ ਨੇ ਇੱਕ ਸੰਘਣੇ ਰੁੱਖ ਹੇਠ ਇੱਕ ਸੁਰੱਖਿਅਤ ਜਗ੍ਹਾ ਵੀ ਲੱਭ ਲਈ। ਸ਼ਾਂਤ ਮਨ ਤੇ ਸਬਰ ਦੀ ਤਾਕਤ ਦੇ ਸਹਾਰੇ ਚਿੜੀ ਨੇ ਸਾਰੀਆਂ ਜ਼ਰੂਰੀ ਤਿਆਰੀਆਂ ਕਰ ਲਈਆਂ ਤੇ ਨਿਸ਼ਚਿੰਤ ਹੋ ਗਈ। ਦੂਜੇ ਪਾਸੇ ਤੋਤਾ ਬਹੁਤ ਸੋਚ ਵਿਚਾਰ ਕਰਨ ਲੱਗ ਪਿਆ। ਤੋਤੇ ਨੇ ਆਪਣੇ ਆਪ ਨੂੰ ਚਿੰਤਾਵਾਂ ਨਾਲ ਘੇਰ ਲਿਆ। ਉਸ ਦੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਣ ਲੱਗੇ, ਜਿਵੇਂ ਜੇ ਮੇਰਾ ਆਲ੍ਹਣਾ ਟੁੱਟ ਗਿਆ ਤਾਂ ਕੀ ਹੋਵੇਗਾ? ਜੇ ਮੈਂ ਆਲ੍ਹਣੇ ਲਈ ਸਹੀ ਜਗ੍ਹਾ ਨਾ ਚੁਣ ਪਾਇਆ ਤਾਂ ਕੀ ਹੋਵੇਗਾ? ਜੇ ਤੂਫਾਨ ਬਹੁਤ ਲੰਮਾ ਚੱਲਦਾ ਰਿਹਾ ਤਾਂ ਫੇਰ ਅੱਗੇ ਕੀ ਬਣੇਗਾ? ਤੋਤਾ ਚਿੰਤਾ ਵਿੱਚ ਹੀ ਪਿਆ ਰਿਹਾ, ਜਿਸ ਕਰਕੇ ਨਾ ਤਾਂ ਉਹ ਚੱਜ ਨਾਲ ਸੌਂ ਸਕਿਆ ਤੇ ਨਾ ਹੀ ਆਲ੍ਹਣਾ ਮਜ਼ਬੂਤ ਕਰ ਪਾਇਆ। ਉਸ ਨੇ ਚਿੰਤਾ ਵਿੱਚ ਆਪਣਾ ਸਾਰਾ ਸਮਾਂ ਗਵਾ ਦਿੱਤਾ ਤੇ ਜਦੋਂ ਤੂਫਾਨ ਆਇਆ ਤਾਂ ਚਿੜੀ ਦਾ ਆਲ੍ਹਣਾ ਤਾਂ ਸੁਰੱਖਿਅਤ ਰਿਹਾ, ਕਿਉਂਕਿ ਉਸ ਨੇ ਸਮਝਦਾਰੀ ਨਾਲ ਯੋਜਨਾ ਬਣਾਈ ਸੀ। ਪਰ ਚਿੰਤਾਵਾਂ ਤੇ ਵਾਧੂ ਸੋਚ ਵਿੱਚ ਡੁੱਬਿਆ ਤੋਤਾ ਮੁਸ਼ਕਲਾਂ ਵਿੱਚ ਫਸ ਗਿਆ ਤੇ ਸਮਾਂ ਬਰਬਾਦ ਕਰਨ ਉੱਤੇ ਪਛਤਾਵਾ ਕਰ ਰਿਹਾ ਸੀ। ਦੋਸਤੋ, ਸੋਚਣਾ ਤਾਂ ਚੰਗੀ ਗੱਲ ਹੈ। ਪਰਮਾਤਮਾ ਨੇ ਇਨਸਾਨ ਨੂੰ ਸੋਚ ਸਮਝ ਕੇ ਫੈਸਲੇ ਲੈਣ ਲਈ ਦਿਮਾਗ ਵਰਗੀ ਅਣਮੁੱਲੀ ਦਾਤ ਵੀ ਬਖਸ਼ੀ ਹੈ, ਪਰ ਆਪਣੇ ਬੀਤੇ ਸਮੇਂ ਜਾਂ ਆਉਣ ਵਾਲੇ ਸਮੇਂ ਵਾਸਤੇ ਹੱਦੋਂ ਵੱਧ ਜ਼ਿਆਦਾ ਸੋਚਣ ਨਾਲ ਅੰਤ ਵਿੱਚ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤੇ ਇਨਸਾਨ ਸਿਰਫ ਉਲਝ ਕੇ ਰਹਿ ਜਾਂਦਾ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਉਤਸ਼ਾਹਤ ਕਰਨ ਲਈ Tuhi Tuhi channel ਨੂੰ ਸਬਸਕ੍ਰਾਈਬ, ਪਸੰਦ ਤੇ ਸਾਂਝਾ ਕਰਨਾ ਨਾ ਭੁੱਲਿਓ।